ਆਜੋ ਆਜੋ, ਭੱਜ ਕੇ ਵੀ। ਚੱਲ ਬਾਈ, ਇਹ ਪਰਲਾ ਬਲਦ ਬਿੰਦਰ ਸਿੰਘ ਢਿੱਲੋਂ ਪੰਜਲਾ, ਰੈਣ ਢਿੱਲੋਂ ਪੰਜਲਾ, ਸਰਬਣ ਸਿੰਘ ਜੀ ਢਿੱਲੋਂ ਪੰਜਲਾ। ਸਾਡੇ ਵੱਲ ਆਰਪੀ ਚਦਿਆਣੀ, ਜਸਵੀਰ ਸਿੰਘ ਕਟਾਰੋਂ। ਓ ਬਾਜੀ, ਓ ਵੀਰੋ, ਓ ਟਰਾਂਸਫਾਰਮ ਦੇ ਬਰਾਬਰ ਖੜੇ ਹੋ ਜਾ ਪਿੱਛੇ ਨੂੰ ਯਾਰ। ਓ ਬਾਜੀ, ਓ ਪਿੱਛੇ ਨੂੰ। ਹੱਪ। ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਕਰੋ ਮੇਰੇ ਵੱਲ ਧਿਆਨ। ਟਾਈਮ ਹੈ ਗੱਡੀ ਦਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨੀ। ਸਮਾਂ ਕਰ ਗਏ ਆ 49 ਸੈਕਿੰਡ ਦਾ ਸਮਾਂ ਜੀ, 49 63 ਦਾ ਸਮਾਂ ਕਰ ਗਏ ਵੇ।